Welcome to Adakari channel. I hope ਤੁਸੀਂ ਸਾਰੇ ਠੀਕ ਹੋਵੋਗੇ। ਆਪਾਂ ਤੁਹਾਨੂੰ 2 ਦਿਨ ਵੀਡੀਓ ਨਹੀਂ ਅਪਲੋਡ ਕਰ ਸਕੇ, ਪਰ ਅੱਜ ਅਸੀਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ। ਇਹ ਵੀ ਸਾਡੇ ਵੱਖਰੇ ਜਿਹੇ ਪਾਰਟੀ ਵੇਅਰ ਸੂਟ ਨੇ, ਜੋ ਥੋੜੇ ਕੋਸਟਲੀ ਸੂਟ ਨੇ। ਇਹ ਜਿਹੜੇ ਸੂਟ ਆ, ਇਹਨਾਂ ਦਾ ਕੱਪੜਾ ਵੱਖਰਾ ਜਾਂ ਪ੍ਰਿੰਟ ਵੀ ਵੱਖਰਾ। ਤੇ ਸਭ ਤੋਂ ਪਹਿਲਾਂ ਆਪਣਾ ਚੈਨਲ ਸਬਸਕ੍ਰਾਈਬ ਕਰੋ। ਤੁਸੀਂ ਆਪਣਾ ਚੈਨਲ ਸਬਸਕ੍ਰਾਈਬ ਕਰੋ, ਫੇਰ ਹੀ ਤੁਹਾਨੂੰ ਨਿੱਤ ਵੀਡੀਓ ਵੇਖਣ ਨੂੰ ਮਿਲਣਗੀਆਂ। ਜਿਹੜਾ ਅੱਜ ਸੂਟ ਆਪਾਂ ਲੈ ਕੇ ਆਏ ਆ, ਇਹ ਮੁਕੈਸ਼ ਉੱਪਰ ਆ। ਤੁਹਾਨੂੰ ਦੱਸਿਆ, ਇਹ ਪਿਓਰ ਕਰੇਪ ਦਾ ਸੂਟ ਆ। ਇਹਦੇ ਉੱਪਰ ਸਭ ਸੂਟ, ਸਾਰੇ ਸੂਟ ਉੱਪਰ ਆਪਣੇ ਮੁਕੈਸ਼ ਹੋਈ ਵੀ ਆ। ਇਹ ਡਾਈ ਹੋਇਆ ਵਾ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਹੋਰ ਵੀ ਡਾਈ ਕਰਾ ਸਕਦੇ ਹੋ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਿਹੜਾ ਆਪਣੇ ਪਿਓਰ ਦੇ ਸੂਟ ਆ, ਜੇ ਉਹ ਲਾਈਟ ਸ਼ੇਡ ਆ ਤੇ ਆਪਾਂ ਉਹਨਾਂ ਨੂੰ ਡਾਰਕ 'ਚ ਵੀ ਡਾਈ ਕਰਵਾ ਸਕਦੇ ਹਾਂ। ਇਹ ਸਾਰਾ ਸੂਟ ਹੀ ਆਪਣਾ ਮਕੈਸ਼ ਵਾਲਾ। ਇਹ ਬਰੀਕ ਬਰੀਕ ਤੁਸੀਂ ਵੇਖੋ ਮਕੈਸ਼ ਆ। ਤੇ ਆ ਇਹਦਾ ਦੁਪੱਟਾ, ਇਹਦਾ ਦੁਪੱਟਾ ਵੀ ਵੇਖੋ। ਇਹ ਦੁਪੱਟਾ ਵੀ ਇਹਦਾ ਪਿਓਰ ਚ ਕਰੇਪ ਚ ਹੀ ਦੁਪੱਟਾ। ਜੇ ਤੁਸੀਂ ਸਾਡੇ ਤੋਂ ਇਹ ਤੁਸੀਂ ਸਟਿਚਿੰਗ ਸਟਾਈਲ ਲੈਣਾ ਜਾਂ ਕਿੱਦਾਂ ਵੀ ਇਹਦਾ ਕਰਾਉਣਾ ਤੇ ਤੁਸੀਂ ਕਰਾ ਸਕਦੇ ਹੋ। ਆ ਤੁਸੀਂ ਵੇਖੋ, ਇਹਦੇ ਦੁਪੱਟੇ ਦੇ ਇਦਾਂ ਫਲਾਵਰ ਜਾਂਦਾ, ਬਹੁਤ ਜ਼ਿਆਦਾ ਸੋਹਣਾ। ਜੇ ਕਿਸੇ ਨੇ ਦੁਪੱਟਾ ਰੱਖਣਾ, ਆਪਾਂ ਦੁਪੱਟਾ ਵੀ ਕਰ ਦਾਂਗੇ। ਜੇ ਇਹਦੇ ਨਾਲ ਕੋਈ ਹੋਰ ਕਲਰ ਕਰਵਾਉਣਾ, ਆਪਾਂ ਉਹ ਵੀ ਤੁਹਾਨੂੰ ਐਦਾਂ ਹੀ ਸੇਮ ਕਰਕੇ ਤਿਆਰ ਕਰਕੇ ਦੇ ਦਾਂਗੇ। ਤੇ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਇਹ। ਤੁਸੀਂ ਸਾਨੂੰ ਆਰਡਰ ਤੇ ਮੰਗਵਾ ਸਕਦੇ ਆ। ਕੋਈ ਵੀ ਭੈਣ ਆਰਡਰ ਦੇਣਾ ਚਾਹੁੰਦੀ ਹੈ ਤਾਂ ਪਲੀਜ਼ ਤੁਸੀਂ ਮੈਸੇਜ ਕਰੋ। ਤੇ ਆਪਣਾ ਇੱਕ ਇੰਸਟਾਗ੍ਰਾਮ ਤੇ ਵੀ ਅਦਾਕਾਰੀ ਬਾਈ ਨੇਮ ਤੇ ਆਪਣਾ ਪੇਜ ਆ, ਤੇ ਪਲੀਜ਼ ਉਹ ਪੇਜ ਨੂੰ ਵੀ ਤੁਸੀਂ ਵੱਧ ਤੋਂ ਵੱਧ ਫੋਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ। ਤੇ ਆਪਣੇ ਪੇਜ ਤੇ ਵੀ ਥੋੜੇ ਲੇਟ ਹੋ ਗਏ ਸੀ, ਤੁਹਾਨੂੰ ਦੱਸਿਆ ਆਪਾਂ ਡੇਲੀ ਹੀ ਵੀਡੀਓ ਅਪਲੋਡ ਕਰਿਆ ਕਰਾਂਗੇ। ਹਫਤੇ 'ਚ ਦੋ ਵੀਡੀਓ ਤਾਂ ਡੇਲੀ, ਹਫਤੇ 'ਚ ਦੋ ਵੀਡੀਓ ਤਾਂ ਆਪਾਂ ਸੋਚਿਆ ਹੀ ਪਾਇਆ ਕਰਾਂਗੇ। ਪਰ ਕੁਛ ਕਾਰਨਾਂ ਕਰਕੇ, ਜਿਵੇਂ ਤੁਹਾਨੂੰ ਪਤਾ ਰੱਖੜੀ ਦਾ ਤਿਉਹਾਰ ਸੀ, ਇਹਦੇ ਕਰਕੇ ਆਪਾਂ ਥੋੜ੍ਹਾ ਲੇਟ ਹੋ ਗਏ। ਰੱਖੜੀ ਦੇ ਤਿਉਹਾਰ ਕਰਕੇ ਆਪਾਂ ਵੀਡੀਓ ਨਹੀਂ ਪਾਏ, ਰੱਖੜੀ ਦੇ ਤਿਉਹਾਰ ਕਰਕੇ ਆਪਾਂ ਵੀਡੀਓ ਨਹੀਂ ਪਾ ਸਕੇ, ਤਾਂ ਉਹਦੇ ਲਈ ਮੈਂ ਤੁਹਾਨੂੰ ਮਾਫੀ ਚਾਹੁੰਦੀ ਆ। ਪਰ ਆਪਾਂ ਹਫਤੇ 'ਚ ਦੋ ਵੀਡੀਓ ਮੇਰੀ ਕੋਸ਼ਿਸ਼ ਹੁੰਦੀ ਹੈ, ਆਪਾਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਤੇ ਪਲੀਜ਼ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕੋਈ ਵੀ ਭੈਣੇ ਸੂਟ ਮੰਗਾਉਣਾ ਚਾਹੁੰਦੀ ਹੈ ਪਿਓਰ ਕਰੇਪ ਦਾ, ਪਿਓਰ ਕਰੇਪ ਤੁਹਾਨੂੰ ਪਤਾ ਹੀ ਹੈ ਸੂਟ ਥੋੜੇ ਮਹਿੰਗੇ ਹੁੰਦੇ ਆ ਪਿਓਰ ਦੇ। ਇਹ ਆਪਣੇ ਪਿਓਰ ਦਾ ਸੂਟ ਹੈ, ਬਹੁਤ ਹੀ ਜ਼ਿਆਦਾ ਸੋਹਣਾ, ਤੁਸੀਂ ਵੇਖ ਹੀ ਰਹੇ ਹੋ। ਜੋ ਅੱਜ ਤੁਹਾਨੂੰ ਅਸੀਂ ਪਿਓਰ ਦੇ ਸੂਟ ਹੀ ਦਿਖਾਵਾਂਗੇ ਸਾਰੇ।
ਇਹ ਤੁਸੀਂ ਐਦਾਂ ਸਟਿਚ ਕਰਾਉਣੇ, ਐਦਾਂ ਵੀ ਹੋ ਜਾਣਗੇ। ਜੇ ਤੁਸੀਂ ਇਹਨਾਂ ਨੂੰ ਕੁਝ ਵਰਕ ਕਰਵਾ ਕੇ ਕਰਾਉਣੇ, ਉਦਾਂ ਵੀ ਹੋ ਜੂਗੀ। ਜਿੱਦਾਂ ਦੀ ਸਟਿਚਿੰਗ ਤੁਸੀਂ ਤਿਆਰ ਕਰਾਉਣੀ। ਇਹ ਵੀ ਆਪਣੀ NRI ਭੈਣਾਂ ਨੂੰ ਮੈਂ ਕਹਿੰਦੀ ਹਾਂ, ਜੇ ਤੁਸੀਂ ਇਹ ਸੂਟ ਲੈਣੇ ਆ ਤਾਂ ਪਲੀਜ਼, ਇਹ ਸਰਦਾਰੀ ਜਿਹੀ ਲੁੱਕ ਵਾਲੇ ਸੂਟ ਹੈ, ਸਾਡੇ ਤੋਂ ਤੁਸੀਂ ਮੰਗਵਾ ਸਕਦੇ ਹੋ। ਜਿਹੜਾ ਸਾਡਾ ਇਹ ਸੂਟ ਆ, ਇਹ ਸੂਟ ਵੀ ਆਪਣਾ ਕ੍ਰਸ਼ ਬਰੋਕੇਟ ਤੇ ਸੂਟ ਆ, ਬਿਲਕੁਲ ਹੀ ਨਵਾਂ ਫੈਬਰਿਕ ਆ ਇਹ। ਇਹ ਆਪਣੇ ਕੋਲ ਇਹ ਇੱਕ ਸੂਟ ਹੀ ਆ ਇਹ ਇਦਾਂ ਦਾ। ਇਹ ਜਿਹੜਾ ਸੂਟ ਹੈ, ਇਹ ਆਪਣੇ ਕੋਲ ਇੱਕ ਸੂਟ ਹੀ ਹੈ, ਕੋਈ ਵੀ ਭੈਣ ਮੰਗਵਾ ਸਕਦੀ ਹੈ। ਤੁਸੀਂ ਵੇਖੋ, ਇਹ ਕ੍ਰਸ਼ ਆ, ਇਹ ਡਬਲ ਸ਼ੇਡ ਡਬਲ ਟੋਨ ਵਾਲੀ ਆ। ਤੁਸੀਂ ਵੇਖ ਸਕਦੇ ਹੋ, ਜਿੱਦਾਂ ਇਹਦੇ ਤੇ ਉੱਪਰ ਲਾਈਟ ਪੈਂਦੀ ਆ ਤੇ ਇਹਦਾ ਕਲਰ ਹੋਰ ਹੋਰ ਹੋ ਜਾਂਦਾ। ਬਹੁਤ ਹੀ ਜ਼ਿਆਦਾ ਸੋਹਣਾ ਇਹ। ਇਹਦੇ ਉੱਪਰ ਤੁਸੀਂ ਹੈਂਡ ਵਰਕ ਵੀ ਕਰਵਾ ਸਕਦੇ ਹੋ ਜਾਂ ਤੁਸੀਂ ਇਹਨਾਂ ਨੂੰ ਕਿੱਦਾਂ ਸਟਿਚ ਕਰਵਾਉਣਾ, ਉੱਦਾਂ ਵੀ ਕਰਵਾ ਸਕਦੇ ਹੋ। ਇਹ ਬਿਨਾਂ ਹੈਂਡ ਵਰਕ ਤੋਂ ਵੀ ਬਹੁਤ ਅੱਛੀ ਲੱਗਦੀ। ਇਹ ਤੁਸੀਂ ਵੇਖ ਸਕਦੇ ਹੋ, ਇਹ ਬਿਲਕੁਲ ਪਿਓਰ ਚ ਆ। ਇਹ ਤੁਹਾਨੂੰ ਮੈਂ ਸਾਰੇ ਦਿਖਾਉਣੀ ਆ। ਇਹ ਸ਼ਰਟ ਆਪਣੇ ਕੋਲ ਆ। ਇਹ ਵੇਖੋ, ਤੁਹਾਨੂੰ ਦਿਖ ਰਹੀ ਹੋਊਗੀ ਕਿ ਕਿੰਨਾ ਸੋਹਣਾ ਰੰਗ ਹੈ ਇਹਦਾ। ਇਹਦੀ ਜਿਹੜੀ ਬਾਟਮ ਆ, ਇਹ ਵੀ ਪਿਓਰ ਕਰੇਪ ਤੇ ਆ। ਤੁਸੀਂ ਵੇਖੋ, ਅੱਜ ਅਸੀਂ ਜੋ ਵੀ ਤੁਹਾਡੇ ਸਾਰੀਆਂ ਭੈਣਾਂ ਲਈ ਸੂਟ ਲੈ ਕੇ ਆਈ ਆ, ਮੈਂ ਪਿਓਰ ਕਰੇਪ ਤੇ ਹੀ ਸੂਟ ਲੈ ਕੇ ਆਈ ਆ। ਇਹ ਸੂਟ ਬਣ ਕੇ ਬਹੁਤ ਸੋਹਣੇ ਤਿਆਰ ਹੋ ਜਾਂਦੇ ਆ। ਇਹਦੇ ਨਾਲ ਪਿਓਰ ਕਰੇਪ ਦੀ ਹੀ ਬਾਟਮ ਆ। ਜੇ ਤੁਸੀਂ ਕਿਸੇ ਨੇ ਸਿਲਕ ਚ ਕਰਾਉਣੀ, ਆਪਾਂ ਸਿਲਕ ਚ ਵੀ ਕਰ ਦਾਂਗੇ। ਇਹਦੇ ਨਾਲ ਪਿਓਰ ਦਾ ਹੀ ਦੁਪੱਟਾ ਹੈ। ਜੇ ਤੁਸੀਂ ਦੁਪੱਟਾ ਚੇਂਜ ਕਰਾਉਣਾ, ਬਾਟਮ ਚੇਂਜ ਕਰਾਉਣੀ ਆ, ਉਹ ਆਪਾਂ ਉਹ ਵੀ ਚੇਂਜ ਕਰਕੇ ਦੇ ਦਾਂਗੇ। ਵਰਕ ਕਰਾਉਣਾ, ਉਹ ਵੀ ਆਪਾਂ ਕਰਕੇ ਦੇ ਦਾਂਗੇ। ਜਿੱਦਾਂ ਦਾ ਤੁਸੀਂ ਕਹਿੰਦੇ, ਆਪਾਂ ਸੇਮ ਉਦਾਂ ਦੇ ਤਿਆਰ ਕਰ ਦਾਂਗੇ। ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ। ਦੁਬਾਰਾ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਇਹ ਕ੍ਰਸ਼ ਬਰੋਕੇਟ ਚ। ਇਹਦਾ ਐਗਜ਼ੈਕਟ ਨੇਮ ਮੈਨੂੰ ਨਹੀਂ ਪਤਾ, ਪਰ ਐਦਾਂ ਹੀ ਇਹ ਬਹੁਤ ਜ਼ਿਆਦਾ ਸੋਹਣੇ ਸੂਟ ਆ। ਇਹ ਸੂਟ ਤੁਸੀਂ ਸਾਡੇ ਤੋਂ ਆਰਡਰ ਤੇ ਮੰਗਵਾ ਸਕਦੇ ਹੋ। ਤੇ ਪਲੀਜ਼, ਮੈਂ ਤੁਹਾਨੂੰ ਵਾਰ-ਵਾਰ ਕਹਿ ਰਹੀ ਹਾਂ ਕਿ ਇਹ ਕੋਈ ਵੀ ਭੈਣ, ਵੱਡੀ ਉਮਰ ਵਾਲੀ, ਛੋਟੀ ਉਮਰ ਵਾਲੀ, ਜੋ ਵੀ ਇਹ ਸੂਟ ਲੈਣਾ ਚਾਹੁੰਦੀ ਹੈ, ਉਹ ਸਾਡੇ ਤੋਂ ਇਹ ਖਰੀਦ ਸਕਦੇ ਨੇ। ਜੋ ਸਾਡੇ ਅਗਲੇ ਸੂਟ ਨੇ, ਇਹ ਵੀ ਸਾਡੇ ਪਿਓਰ ਹੀ ਸੂਟ ਨੇ। ਇਹ ਸੂਟ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਆ। ਇਹ ਜਿਹੜਾ ਸੂਟ ਆ, ਇਹ ਵੀ ਪਿਓਰ ਤੇ ਆ, ਪਿਓਰ ਚਨੌਨ ਉੱਪਰ ਸੂਟ ਆ। ਤੁਹਾਨੂੰ ਪਤਾ ਪਿਓਰ ਚਨੌਨ ਦਾ ਪਲੇਨ ਫੈਬਰਿਕ ਕਿੰਨਾ ਮਹਿੰਗਾ ਮਿਲਦਾ, ਦੁਪੱਟਾ ਕਿੰਨਾ ਮਹਿੰਗਾ ਮਿਲਦਾ। ਇਹ ਜਿਹੜਾ ਆਪਣਾ ਸੂਟ ਆ, ਇਹ ਤੁਹਾਨੂੰ ਮੈਂ ਦਿਖਾਉਂਦੀ ਆ। ਬਹੁਤ ਹੀ ਸੋਹਣਾ ਆ। ਇਹਦੀ ਪਿਓਰ 100% ਪਿਓਰ ਦਾ ਇਹ ਸ਼ਰਟ ਆ, ਤੁਸੀਂ ਵੇਖ ਸਕਦੇ ਹੋ।
ਇਹ ਤੁਸੀਂ ਬਾਟਮ ਉੱਪਰ ਵਰਕ ਕਰਾ ਸਕਦੇ ਹੋ, ਸ਼ਰਟ ਉੱਪਰ ਵਰਕ ਕਰਾ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਇਹ ਦੇਖੋ ਤੁਸੀਂ ਸੂਟ, ਇਹ ਆਪਣੀ ਸ਼ਰਟ ਹੈ, 2.5 ਮੀਟਰ ਸ਼ਰਟ ਹੈ ਆਪਣੀ। ਸਾਰੇ ਜੋ ਵੀ ਪਹਿਲਾਂ ਸੂਟ ਦਿਖਾਏ ਆ, 5 ਮੀਟਰ ਸੂਟ ਆ, ਦੁਪੱਟੇ ਵੀ ਉਹਨਾਂ ਦੇ ਨਾਲ ਹੀ ਆ। ਜੇ ਤੁਸੀਂ ਇਹਨਾਂ ਨਾਲ ਕੋਈ ਦੁਪੱਟਾ ਬਦਲਾਉਣਾ ਚਾਹੁੰਦੇ ਆ, ਪਲੇਨ ਰੱਖਣਾ ਚਾਹੁੰਦੇ ਆ, ਪਲੇਨ ਵੀ ਹੋ ਜੀ, ਜਿੱਦਾਂ ਤੁਸੀਂ ਬਾਏ ਕਰਨਾ। ਇਹ ਸਾਡਾ ਸ਼ਰਟ ਬਹੁਤ ਜ਼ਿਆਦਾ ਸੋਹਣੀ ਹੈ, ਮੈਂ ਤੁਹਾਨੂੰ ਨੇੜੋਂ ਵਿਖਾਉਂਦੀ ਹਾਂ, ਜਿਹੜਾ 100% ਪਿਓਰ ਆ, ਬਿਲਕੁਲ ਲਾਈਟ weight ਆ, ਤੁਸੀਂ ਚੈੱਕ ਕਰ ਸਕਦੇ ਹੋ। ਆ ਇਦਾਂ ਹੀ ਇਹਦੀ ਬਾਟਮ ਆ, ਬਾਟਮ ਕਰੇਪ ਚ ਕਰੀ ਹੈ, ਸਟੈਂਡਰਡ ਕਰੇਪ ਦੀ ਬਾਟਮ ਹੈ ਇਹਦੇ ਨਾਲ ਸੇਮ। ਤੇ ਜੋ ਇਹਦਾ ਦੁਪੱਟਾ, ਉਹ ਵੀ ਲਾਈਟ ਵੇਟ ਦਾ, ਬਹੁਤ ਹੀ ਜ਼ਿਆਦਾ ਸੋਹਣਾ ਯੂਨੀਕ ਜਿਹਾ ਕਲਰ ਆ। ਕਿੱਦਾਂ ਦੀ ਤੁਸੀਂ ਲੈਸ ਸਾਡੇ ਤੋਂ ਲਗਵਾਉਣੀ ਹੈ, ਲਗਵਾ ਸਕਦੇ ਹੋ। ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਇਹਦਾ ਇਦਾਂ ਬਣਿਆ ਹੋਇਆ, ਪ੍ਰਿੰਟਡ ਹੀ ਦੁਪੱਟਾ। ਸ਼ਰਟ 'ਚ ਹੋਰ ਪ੍ਰਿੰਟ ਆ ਪਰ ਕਲਰ ਸੇਮ ਆ, ਦੁਪੱਟੇ 'ਚ ਹੋਰ ਆ। ਤੁਸੀਂ ਵੇਖ ਹੀ ਸਕਦੇ ਹੋ ਕਿ ਕਿੰਨਾ ਸੋਹਣਾ ਬਣਿਆ ਇਹ ਵੀ। ਇਹ ਵੀ ਰੈਡੀ ਹੋ ਕੇ ਬਹੁਤ ਜ਼ਿਆਦਾ ਸੋਹਣਾ ਲੱਗਦਾ। ਇਹ ਸੂਟ ਵੀ ਵੱਖਰਾ ਜਿਹਾ ਯੂਨੀਕ ਜਿਹਾ ਕਲਰ ਆ। ਆਹ ਦੇਖੋ ਤੁਸੀਂ ਕਿੱਡਾ ਸੋਹਣਾ ਦੁਪੱਟਾ। ਕੋਈ ਇਹ ਚ ਸੈਮੀ ਨਹੀਂ, ਅੱਜ ਜਿੰਨੇ ਵੀ ਸੂਟ ਆ ਪਿਓਰ ਦੇ ਹੀ ਸੂਟ ਆ। ਹੁਣ ਜਿਹੜਾ ਆਪਣਾ ਅਗਲਾ ਸੂਟ ਆ, ਇਹ ਆਪਣਾ ਖਾਦੀ ਸਿਲਕ ਤੇ ਸੂਟ ਆ। ਜਿਹੜਾ ਆਪਾਂ ਤੁਹਾਨੂੰ ਪਹਿਲਾਂ ਤਿੰਨ ਚਾਰ ਸੂਟ ਦਿਖਾਏ ਨੇ, ਉਹ ਵੀ ਆਪਣੇ ਪਿਓਰ ਦੇ ਸੂਟ ਸੀ, ਦੁਪੱਟੇ ਨਾਲ ਸੀ। ਇਹ ਵਾਲੇ ਆ, ਇਹ ਆਪਣਾ ਪਿਓਰ ਖਾਦੀ ਚ ਸੂਟ ਆ। ਤੁਸੀਂ ਦੇਖੋ, ਇਹ ਵੇਖੋ, ਇਹ ਪਿਓਰ ਖਾਦੀ ਆ। ਇਹ ਵੀ ਬਹੁਤ ਜ਼ਿਆਦਾ ਸੋਹਣਾ। ਕਈ ਭੈਣਾਂ ਕਹਿੰਦੇ ਤੁਸੀਂ ਪ੍ਰਾਈਸ ਨਹੀਂ ਦੱਸਦੇ, ਪਲੀਜ਼ ਪ੍ਰਾਈਸ ਤੁਸੀਂ ਮੈਸੇਜ ਕਰਿਆ ਕਰੋ, ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ। ਹਰੇਕ ਸੂਟ ਦਾ ਅਲੱਗ-ਅਲੱਗ ਪ੍ਰਾਈਸ ਆ, ਸੇਮ ਪ੍ਰਾਈਸ 'ਚ ਸੂਟ ਨਹੀਂ ਹੁੰਦੇ ਸਾਡੇ। ਜਿਵੇਂ ਅੱਜ ਵਾਲੇ ਪਿਓਰ ਦੇ ਸੂਟ ਆ, ਤੁਹਾਨੂੰ ਪਤਾ ਹੀ ਇਹ ਸੂਟ ਕੋਸਟਲੀ ਹੋਣਗੇ। ਤੇ ਤੁਸੀਂ ਵੇਖੋ ਕਿੰਨੇ ਜ਼ਿਆਦਾ ਸੋਹਣੇ ਆ। ਇਹਦਾ ਪ੍ਰਿੰਟ ਚੈੱਕ ਕਰੋ, ਇਹ ਸਾਰੀ ਚ ਇਦਾਂ ਹੀ ਪ੍ਰਿੰਟ ਬਣਿਆ, ਆਪਾਂ ਤੁਹਾਨੂੰ ਵਰਕ ਕਰਕੇ ਦੇਵਾਂਗੇ। ਜੋ ਇਹਦੀ ਬਾਟਮ ਆ, ਇਹ ਵੀ ਤੁਸੀਂ ਵੇਖੋ, ਇਦਾਂ ਸੇਮ ਇਹਦੀ ਬਾਟਮ ਖਾਦੀ ਦੀ ਆ, ਪਿਓਰ ਖਾਦੀ ਦਾ ਸੂਟ ਹੈ ਇਹ। ਇਹ ਇਹਦਾ ਪ੍ਰਿੰਟ ਬਣਿਆ ਤੇ ਇਹ ਇਹਦਾ ਦੁਪੱਟਾ ਤੁਸੀਂ ਚੈੱਕ ਕਰੋ, ਕਿੰਨਾ ਜ਼ਿਆਦਾ ਸੋਹਣਾ ਇਹਦਾ ਦੁਪੱਟਾ ਬਣਿਆ ਹੋਇਆ। ਇਹ ਜਿੱਦਾਂ ਦਾ ਸੇਮ ਸ਼ਰਟ 'ਚ ਆ, ਉਦਾਂ ਦਾ ਹੀ ਸੇਮ ਦੁਪੱਟੇ 'ਚ ਆ। ਇਹ ਦੇਖੋ, ਇਹਦੇ ਉੱਪਰ ਟਿਸ਼ੂ ਲੱਗਿਆ ਹੋਇਆ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਸਾਡਾ ਆ। ਤੁਸੀਂ ਵੇਖ ਸਕਦੇ ਹੋ ਕਿ ਕਿੰਨਾ ਸੋਹਣਾ ਇਹ ਦੁਪੱਟਾ ਸੂਟ ਆ। ਸਾਰੇ ਸੂਟ ਸਾਡੇ ਅੱਜ ਵਾਲੇ ਦੁਪੱਟਾ ਸੂਟ ਹੈ, ਤੁਸੀਂ ਕੋਈ ਵੀ ਸਾਡੇ ਤੋਂ ਬਾਏ ਕਰ ਸਕਦੇ ਹੋ। ਤੇ ਸਾਡਾ ਇੰਸਟਾਗ੍ਰਾਮ ਉੱਪਰ ਵੀ ਪੇਜ ਲਾਈਕ ਕਰੋ ਤੇ ਆਪਣਾ ਇਹ ਚੈਨਲ ਵੀ ਸਬਸਕ੍ਰਾਈਬ ਕਰੋ, ਤਾਂ ਹੀ ਤੁਹਾਨੂੰ ਡੇਲੀ ਵੀਡੀਓ ਵੇਖਣ ਨੂੰ ਮਿਲਣਗੀਆਂ। ਅੱਜ ਜਿਹੜੇ ਸੂਟ ਆ, ਇਹ ਬਹੁਤ ਹੀ ਵੱਖਰੇ ਯੂਨੀਕ ਪ੍ਰਿੰਟ ਆ, ਸਾਰੇ ਦੁਪੱਟੇ ਸੂਟ ਪਿਓਰ ਦੇ ਸੂਟ ਨੇ। ਇਹ ਜਿਹੜੇ ਸੂਟ ਆ, ਇਹ ਸਾਡੇ ਕੋਲ ਇੱਕ ਇੱਕ ਪੀਸ ਸੂਟ ਨੇ, ਪਰ ਜੇ ਤੁਸੀਂ ਹੋਰ ਕਲਰ ਤੇ ਜਾਂ ਰੈਡੀ ਕਰਵਾਉਣੇ ਆ ਜਾਂ ਮੰਗਵਾਉਣੇ ਆ, ਤਾਂ ਅਸੀਂ ਤੁਹਾਨੂੰ ਸੇਮ ਇਦਾਂ ਦੇ ਸੂਟ ਮੰਗਵਾ ਦਾਂਗੇ। ਤੇ ਉਮੀਦ ਕਰਦੀ ਆ ਤੁਹਾਨੂੰ ਸਾਰਿਆਂ ਨੂੰ ਮੇਰੀ ਵੀਡੀਓ ਬਹੁਤ ਚੰਗੀ ਲੱਗੀ ਹੋਊਗੀ ਤੇ ਪਲੀਜ਼ ਇਦਾਂ ਹੀ ਆਪਣਾ ਪਿਆਰ ਬਣਿਆ ਰਵੇ ਤੇ ਸ਼ੁਕਰੀਆ।